ਟਰੈਕਟਰ ਦਾ ਹੁੰਦਾ?
ਹਾਂ, ਚਾਰ ਸਿਲੰਡਰ।
ਇਹ ਟਰੈਕਟਰ ਦਾ ਇੰਜਣ ਐ ਇਹਦੇ ਵਿੱਚ?
ਹਾਂ, ਵੇਖ ਸਕਦੇ ਹੋ।
ਨਹੀਂ ਤੇ ਇਹ ਫਿਰ ਰੇਸ ਰੂਸ ਦਾ ਕਿਵੇਂ ਕਰਦਾ ਟਰੈਕਟਰ?
ਕਾਰ ਦੀ ਕਿਸੇ ਪਾਸੇ ਆਵਾਜ਼ ਆ ਜੂਗੀ, ਇਹਦੀ ਨਹੀਂ ਆਉਂਦੀ।
ਅੱਛਾ, ਵੀ ਜਿਵੇਂ ਆਮ ਜੀਪਾਂ ਵਰਗੀ ਨਹੀਂ ਇਹ, ਹੈਂ? ਕਿੰਨੇ 'ਚ ਤਿਆਰ ਕੀਤੀ ਬਾਈ ਇਹ?
ਇਹ 3.75 ਲੱਖ ਦੀ।
3.75 ਲੱਖ ਦੀ। ਕਿੱਦਣ ਲੈ ਕੇ ਆਏ ਆ?
ਇਹ ਹੋ ਗਏ 7-8 ਦਿਨ ਹੋ ਗਏ ਲਿਆਂਦੇ।
7-8 ਦਿਨ, ਹੈਂ? ਇਹ ਕਲਰ ਬਲੈਕ ਨਹੀਂ ਹੈ ਨਾ? ਇਹ ਥੋੜ੍ਹਾ ਜਿਹਾ ਹੈਂ?
ਕਲਰ ਵੱਜਦਾ। Army colour.
Army colour ਹੈ ਨਾ?
ਇਹ ਹਜੇ ਪਾਲਿਸ਼ ਪੂਲਿਸ਼ ਵੱਜੀ ਵੀ, ਇਹਨੂੰ ਥੋੜ੍ਹੀ ਚਮਕ ਜ਼ਿਆਦੇ ਆ।
ਚਮਕ ਜ਼ਿਆਦੇ ਆ। ਇਹ ਫਿਰ ਤੁਸੀਂ ਆਪਦੇ ਵਾਸਤੇ ਜੇ ਰੇਹ ਰੂਹ ਵੀ ਲੱਦ ਲਿਆ ਕਰੋਗੇ ਇਹਦੇ ਤੇ ਕਿ ਨਹੀਂ?
ਹਾਂਜੀ, ਸਾਰਾ ਕੁਝ।
ਟਰਾਲੀ ਬਣਾਓਗੇ ਪਿੱਛੇ, ਹੈਂ?
ਟਰਾਲੀ ਬਣਾਵਾਂਗੇ।
ਇਹ ਸਪੈਸ਼ਲ ਯਾਨੀ ਕਿ ਖੇਤ ਦੇ ਕੰਮ ਵਾਸਤੇ ਹੋ ਗਈ, ਜਿਵੇਂ ਬਜ਼ੁਰਗ ਬਜ਼ੁਰਗ ਲੈ ਗਏ, ਹੈਂ?
ਹਾਂ, ਇਹ ਡੈਡੀ ਵਾਸਤੇ ਆ ਬਸ।
ਅੱਛਾ, ਇਹ ਡੈਡੀ ਦਾ ਸ਼ੌਂਕ ਆ ਇਹ, ਹੈਂ? ਲੈ ਵੀ ਮਿੱਤਰ, ਅੰਦਰ ਡੈਕ ਦੀ ਸੁਵਿਧਾ
ਸਾਰੀ।
ਬਹੁਤ ਸੋਹਣੀ ਬਣੀ ਬਾਈ, ਬਹੁਤ ਸੋਹਣੀ। ਥੱਲੇ ਕਿਵੇਂ ਕਮਾਨੀਆਂ ਕਮੂਨੀਆਂ ਪੂਰੀਆਂ? ਇਹ ਗਾਡਰੀ ਗੂਡਰੀ ਥੱਲੇ ਪੂਰਾ ਤਕੜਾ ਕੰਮ ਆ ਯਾਰ, ਹੈਂ?
5 ਮਹੀਨੇ ਲੱਗੇ ਇਹਨੂੰ ਤਿਆਰ ਹੋਣ ਤੇ।
5 ਮਹੀਨੇ? 5 ਮਹੀਨਿਆਂ 'ਚ ਇਹ ਤਿਆਰ ਹੋਈ ਆ।
ਮਸਾਂ ਲਈ ਆ ਵੀ।
ਅੱਛਾ।
ਰੌਲਾ ਪਾ ਕੇ ਲਈ ਆ ਉੱਤੋਂ ਵੀ ਦੇ ਦੇ ਭਰਾਵਾ, ਨਹੀਂ ਪੈਸੇ ਵਾਪਸ ਕਰ ਦੇ।
ਅੱਛਾ, ਵੀ ਇਹ ਤੁਸੀਂ ਯਾਨੀ ਕਿ ਡੱਬਵਾਲੀ ਤੋਂ ਬਣਵਾਈ ਤੇ ਪਹਿਲਾਂ ਯਾਨੀ ਕਿ ਸਾਈ ਦੇਣੀ ਪੈਂਦੀ ਇਹਨੂੰ ਤਿਆਰ ਕਰਨ ਵਾਸਤੇ?
ਪਹਿਲਾਂ ਦੇਣੀ ਪੈਂਦੀ ਉਹਨਾਂ ਕੋਲੋਂ ਵੀ ਜੀਪ ਪਸੰਦ ਕਰ ਆਓ ਤੁਸੀਂ। ਹਾਂ। ਜਿਹੜੀ ਤੁਹਾਨੂੰ ਪਸੰਦ ਆਈ। ਅੱਛਾ। ਉਸ ਤੋਂ ਬਾਅਦ ਤਿਆਰ ਕਰਾ ਲਓ, ਜਿਹੜਾ ਕਲਰ ਤੁਹਾਨੂੰ ਚਾਹੀਦਾ।
ਜਿਹੜਾ ਕਲਰ। ਤੇ ਇੰਜਨ ਉਂਜਨ ਬਾਰੇ ਪਤਾ ਕਿਹੜਾ ਰਖਾਇਆ ਤੁਸੀਂ?
ਇੰਜਨ DI ਦਾ ਜੀ।
DI ਦਾ। DI ਕੀ ਮਤਲਬ ਕਿ?
DI 475 ਦਾ ਇੰਜਨ ਹੁੰਦਾ।
475 ਟਰੈਕਟਰ ਦਾ ਹੁੰਦਾ?
ਹਾਂ, ਚਾਰ ਸਿਲੰਡਰ।
ਇਹ ਟਰੈਕਟਰ ਦਾ ਇੰਜਣ ਐ ਇਹਦੇ ਵਿੱਚ?
ਹਾਂ, ਵੇਖ ਸਕਦੇ ਹੋ।
ਨਹੀਂ ਤੇ ਇਹ ਫਿਰ ਰੇਸ ਰੂਸ ਦਾ ਕਿਵੇਂ ਕਰਦਾ ਟਰੈਕਟਰ? ਤਾਂ ਇੰਨਾ ਭੱਜਦਾ ਨਹੀਂ ਹੁੰਦਾ ਇਹ ਕਿਵੇਂ?
ਇਹ ਤਾਂ ਜੀ ਡਾਹ ਨਹੀਂ ਦਿੰਦੀ, ਕਾਰ ਵੀ ਨਹੀਂ ਨੇੜੇ ਹੁੰਦੀ ਇਹਦੇ।
ਉਹ ਸਿਸਟਮ ਬਣਾਇਆ ਨਾ।
ਨਹੀਂ, ਇਹ 100 ਦੀ ਸਪੀਡ ਤੇ ਜਾਂਦੀ ਹੋਊਗੀ ਫਿਰ?
ਜ਼ਿਆਦਾ ਹੀ।
ਅੱਛਾ, ਇਹ ਜਿਹੜਾ ਆਹ DI tractor ਦਾ ਇੰਜਣ ਆ 475 ਦਾ।
ਹਾਂਜੀ।
ਇਹ ਤੁਸੀਂ ਕਹਿ ਕੇ ਰਖਵਾਇਆ?
ਇਹ ਪੇਟੀ ਬੰਦ ਹੀ ਆਉਂਦਾ ਜੀ ਇਹ।
ਇਹ ਨਵਾਂ ਹੀ ਆਉਂਦਾ ਯਾਨੀ ਕਿ?
ਆਉਂਦੇ ਜੀਪਾਂ ਚ ਹੀ।
ਠੀਕ ਹੈ, ਮੈਂ ਵੇਖ ਲਾ ਪਹਿਲੀ ਵਾਰੀ ਸੁਣਿਆ ਵੀ ਟਰੈਕਟਰ ਦੇ ਇੰਜਣ ਤੇ ਜੀਪ ਵੀ ਤਿਆਰ ਹੋ ਜਾਂਦੀ ਹੈ। ਠੀਕ ਹੈ ਯਾਰ, ਹੈਂ। ਇੱਕ ਸਿਲੰਡਰ ਕਿੰਨੇ ਹੁੰਦੇ? ਚਾਰ?
ਚਾਰ ਸਿਲੰਡਰ।
ਚਾਰ ਸਿਲੰਡਰ ਆ। ਆਹ ਜਿਹੜੇ ਸਿਲੰਡਰ ਆ ਹਨਾ, ਨਿਊਜ਼ਲਾਂ ਜਿਹੜੀਆਂ। ਹੈਂ, ਪੂਰਾ ਸਾਫ਼ ਆ ਕਲਰ ਕੁਲਰ।
ਸਫਾਈ ਕੀਤੀ ਵੀ ਹੈ ਬੰਦੇ ਨੇ ਜੀ, ਬਹੁਤ ਜ਼ਿਆਦਾ। ਜਿਹੜਾ ਨਟ ਜਿਹੜੇ ਰੰਗ ਦਾ ਹੁੰਦਾ, ਉਸੇ ਰੰਗ ਦਾ ਕੀਤਾ ਉਹਨੇ।
ਅੱਛਾ, ਜਿਹੜੇ ਰੰਗ ਦਾ ਨਟ ਹੁੰਦਾ, ਉਸੇ ਰੰਗ ਦਾ, ਹੈਂ?
ਇਹ ਨਹੀਂ ਵੀ ਆਪਦੀ
ਅਸੀਂ ਕੋਲੇ ਨਹੀਂ ਗਏ, ਉਹਨਾਂ ਨਹੀਂ ਕੀਤਾ, ਗੈਰਾਜ ਵਿੱਚ ਸਾਰਾ ਕੁਝ।
ਮਾੜਾ ਜਿਹਾ ਚਲਾ ਹਾਂ ਮੇਰਾ ਵੀਰ, ਚਲਾ ਕੇ ਵਿਖਾ।
ਵੇਖ ਲਾ ਵੀ ਤੂੰ ਬਹਿ ਕੇ ਚਲਾ ਲਾ।
ਚਲਾ ਫਿਰ ਚਾਚੂ।
ਇਹ ਚਲਾਉਣਗੇ।
ਕਿ ਨਹੀਂ? ਚਲਾ ਯਾਰ, ਐਂ ਤਾਂ ਨਾ ਮਾੜਾ ਜਿਹਾ ਉੱਥੋਂ ਲਿਆਓ ਗੇੜਾ ਕੱਢ ਕੇ ਮਾੜਾ ਜਿਹਾ ਵੇਖੀਏ।
ਦੇਖੋ ਚਲਾ ਕੇ।
ਨਹੀਂ, ਨਹੀਂ, ਤੁਸੀਂ ਵੀ ਚਲਾਓ।
ਆਏ ਚਾਚਾ, ਚੱਲ ਲੈ ਝੂਟਾ। ਅੱਛਾ ਬਾਈ, ਤਾਂ ਚਲਾ। ਬਹਿ ਤਾਂ ਜਾ ਨਾਲ, ਬਹਿ ਤਾਂ ਸਹੀ ਨਾਲ।
ਪਿੱਛੇ ਕਾਰ ਖੜ੍ਹੀ ਵੇਖ ਲਈ।
ਇਹ ਭਰਾ ਹੁੰਦੇ ਨਾ ਮੇਰੇ, ਤੇ ਉਹਨਾਂ ਨੇ ਤਾਂ ਕਹਿਣਾ ਸੀ, "ਚਾਚਾ ਚੱਲ, ਸਾਨੂੰ ਤਾਂ ਇਹ ਲੈ ਕੇ ਦੇ ਹੁਣੇ।" ਗੱਲ ਕਰੋ, ਕੈਨੇਡਾ ਗਏ।
ਆਵਾਜ਼ ਬਹੁਤ ਵਧੀਆ ਯਾਰ, ਮਗਰ ਲੱਗੂਗੀ ਬਾਈ। ਲੈ ਵੀ ਮਿੱਤਰੋ, ਜੇ ਕਿਸੇ ਨੇ ਜੀਪ ਤਿਆਰ ਕਰਾਉਣੀ ਹੋਵੇ ਤਾਂ ਡੱਬਵਾਲੀ ਬਾਈ ਕਰਦੇ ਨੇ। ਚਾਚਾ ਬੈਠ, ਆ ਗਿਆ ਮੈਂ। ਇਹ ਪ੍ਰੈਸ਼ਰ ਤੇ ਆ ਸਾਰੀ?
ਹਾਂ, ਪਾਵਰ
ਹੈ। ਪਾਵਰ ਆ ਸਾਰੀ ਇਹ?
ਪਾਵਰ ਆ, ਡਿਸਕ ਬ੍ਰੇਕ ਆ, ਪਾਵਰ ਸਟੀਅਰਿੰਗ ਆ।
ਡਿਸਕ ਬ੍ਰੇਕ ਆ, ਪਾਵਰ ਸਟੀਅਰਿੰਗ ਹੈ। ਵਾਹ ਵੀ ਵਾਹ, ਆਵਾਜ਼ ਹੀ ਬਹੁਤ ਸੋਹਣੀ ਯਾਰ, ਬਹੁਤ। ਵਾਕਈ ਕੋਈ ਝਟਕਾ ਮਹਿਸੂਸ ਨਹੀਂ ਹੁੰਦਾ। ਨਹੀਂ ਤਾਂ ਆਮ ਜੀਪਾਂ ਤੇ ਥੋੜ੍ਹਾ ਜਿਹਾ ਨਾ ਝਟਕੇ ਜਿਹੇ ਵੱਜਦੇ ਰਹਿੰਦੇ ਆ।
ਦੁਨੀਆ 'ਚ ਪਤਾ ਲੱਗਦਾ ਰਹਿੰਦਾ ਉਹਨਾਂ ਦਾ ਵੀ ਇਹ ਜੀਪ ਆ, ਇਹ ਤਾਂ ਐਂ ਲੱਗਦਾ ਇਹ ਕਾਰ।
ਕਾਰ ਹੀ ਆ, ਸਹੀ ਗੱਲ। ਇੱਥੋਂ ਮੋੜ ਲਈਂ, ਵਾਪਸ ਕਰ। ਨਹੀਂ ਯਾਰ, ਆਹ ਤਾਂ ਵਾਕਈ ਨਜ਼ਾਰਾ ਬਾਈ ਯਾਰ। ਟਰਾਲੀ ਬਣਾ ਲਈ ਕਿ ਅਜੇ ਬਣਾਉਣੀ ਐ ਇਹਦੀ?
ਟਰਾਲੀ ਬਣਾਉਣੀ ਹੈ ਜੀ। ਟਰਾਲੀ ਹੁਣ ਝੋਨਾ ਝੋਨਾ ਵੱਢ ਕੇ ਲਿਆਵਾਂਗੇ, ਓਨਾ ਚਿਰ ਤਾਂ।
ਓਨਾ ਚਿਰ ਤਾਂ ਟਾਈਮ ਹੀ ਨਹੀਂ ਹੈਗਾ।
ਹਾਂ, ਓਨਾ ਚਿਰ ਤਾਂ ਇਹ ਝੋਨਾ ਹੀ ਨਹੀਂ ਸਾਹ ਲੈਣ ਦਿੰਦਾ।
ਲਓ ਵੀ ਮਿੱਤਰੋ, ਸਪੇਸ ਬਿਲਕੁਲ ਵਧੀਆ, ਸਪੀਕਰ ਵਗੈਰਾ ਲੱਗੇ ਆ, ਪਿੱਛੇ ਬਹਿ ਸਕਦੇ ਆ ਚਾਰ ਜਣੇ, ਤਿੰਨ ਜਣੇ ਤਾਂ ਬਹਿ ਹੀ ਸਕਦੇ ਆ। ਤੇ ਅੰਕਲ ਨੇ ਆਪਦੇ ਵਾਸਤੇ ਬਣਾਈ ਆ, ਬਾਈ ਦੇ ਫਾਦਰ ਸਾਹਿਬ। ਫਾਦਰ ਸਾਹਿਬ ਦਾ ਨਾਂ ਕੀ ਹੈ ਜੀ ਪੂਰਾ?
ਸ਼ਿਵਰਾਜ ਸੰਧੂ।
ਸ਼ਿਵਰਾਜ ਸਿੰਘ ਸੰਧੂ। ਚਲੋ ਠੀਕ ਆ ਮਿੱਤਰੋ। ਇੱਕ ਗੱਲ ਆ ਬਾਈ, ਇਹ ਕਿੱਥੇ ਆ ਪਤਾ ਕੋਈ ਐਡਰੈਸ ਇਹਦਾ ਜਿੱਥੋਂ ਤਿਆਰ ਕੀਤੀ ਆ ਡੱਬਵਾਲੀ? ਨਾਂ ਕੀ?
ਉਹਨਾਂ ਦਾ ਨਾਂ, ਮਿਸਤਰੀ ਦਾ ਨਾਂ ਦਇਆਨੰਦ ਜੀ।
ਦਇਆਨੰਦ ਤੋਂ?
ਹਾਂਜੀ, ਦਇਆਨੰਦ ਤੋਂ।
ਇਹ ਦਇਆਨੰਦ ਤੋਂ ਬਣਵਾਈ ਹੈ ਜੀ, ਹੈਂ? ਠੀਕ ਹੈ ਜੀ। ਠੀਕ ਹੈ ਜੀ।